ਬਾਹਰ ਨਿਕਲ ਬੁੱਢੜੀਏ।
ਕੀ ਗੱਲ ਹੋ ਗਈ ਜੈਲਦਾਰ, ਕਿਉਂ ਰੌਲਾ ਪਾਇਆ?
ਮੈਂ ਸੁਣਿਆ ਤੂੰ ਆਪਦਾ ਮੁੰਡਾ ਕੈਨੇਡਾ ਭੇਜਤਾ, ਤੇ ਸਾਡੇ ਪੈਸੇ ਕੌਣ ਦੇਊਗਾ ਬੁੱਢੜੀਏ?
ਨਾ ਜੈਲਦਾਰ, ਤੈਨੂੰ ਕਿਸੇ ਨੇ ਝੂਠ ਬੋਲਤਾ, ਮੇਰਾ ਮੁੰਡਾ ਤਾਂ ਦਿਹਾੜੀ ਗਿਆ।
ਮੈਨੂੰ ਮੇਰੇ ਪੈਸੇ ਚਾਹੀਦੇ ਆ ਬੁੱਢੜੀਏ।
ਨਾ ਜੈਲਦਾਰ, ਜੇ ਸਾਡੇ ਕੋਲੇ ਇੰਨੇ ਪੈਸੇ ਹੁੰਦੇ, ਅਸੀਂ ਅੱਜ ਨੂੰ ਆਪਦਾ ਮੁੰਡਾ ਕੈਨੇਡਾ ਨਾ ਭੇਜ ਦਿੰਦੇ?
ਤੇ ਫਿਰ ਲਵਾ ਦਈਏ ਤੇਰੇ ਮੁੰਡੇ ਦਾ ਵੀਜ਼ਾ।
ਹੈਂ, ਉਹ ਕਿਵੇਂ ਜੈਲਦਾਰਾ?
ਚੱਲ ਮੇਰੇ ਨਾਲ।
ਬਾਂਹ ਛੱਡ ਜੈਲਦਾਰਾ, ਅਸੀਂ ਨਹੀਂ ਲਵਾਉਣਾ ਕੋਈ ਵੀਜ਼ਾ ਵੂਜਾ।
ਉਹ ਮੈਂ ਤੈਨੂੰ ਕਿਤੇ ਗਲਤ ਨਹੀਂ ਲੈ ਕੇ ਜਾਂਦਾ, ਮੈਂ ਤੈਨੂੰ ਏਵੀ ਕੰਸਲਟੈਂਟ ਰਾਮਪੁਰੇ ਵਾਲੇ ਕੋਲੇ ਲੈ ਕੇ ਜਾਂਦਾ। ਓਏ ਇਹ ਦਸ ਸਾਲਾਂ ਦਾ ਵਿਜ਼ਟਰ ਵੀਜ਼ਾ ਲਵਾ ਕੇ ਦਿੰਦੇ ਆ, ਬਿਨਾ ਆਈਲਟਸ ਤੇ ਬਿਨਾ ਪੀਟੀਈ ਤੋਂ, ਕੈਨੇਡਾ, ਆਸਟ੍ਰੇਲੀਆ ਤੇ ਯੂਕੇ ਦਾ। ਤੇ ਦੂਜੀ ਗੱਲ ਹੋਰ, ਜੇ ਤੁਹਾਡੇ ਕੋਲੇ ਪੈਸਿਆਂ ਦਾ ਅਰੇਂਜਮੈਂਟ ਹੈ ਨਹੀਂ ਤਾਂ ਇਹ ਤੁਹਾਨੂੰ ਨੱਬੇ ਪੈਸੇ ਵਿਆਜ ਤੇ ਸਾਰੀ ਰਕਮ ਦਾ ਲੋਨ ਵੀ ਕਰਾ ਕੇ ਦੇਣਗੇ।
ਅੱਛਾ।
ਤੇ ਵੀਜ਼ੇ ਦੇ ਸਾਰੇ ਪੈਸੇ ਇਹ ਵੀਜ਼ਾ ਲੱਗਣ ਤੋਂ ਬਾਅਦ ਲੈਂਦੇ ਆ, ਤੇ ਜਿਹਦਾ ਘਰ ਲਾਲ ਲਕੀਰ ਚ ਆਉਂਦਾ ਉਹਦਾ ਵੀ ਇਹ ਲੋਨ ਕਰਾ ਕੇ ਦਿੰਦੇ ਆ, ਤੇ ਭਾਵੇਂ ਕਿਸੇ ਦੀ ਰਿਫਿਊਜ਼ਲ ਆਈ ਹੋਵੇ ਉਹ ਵੀ ਕਲੀਅਰ ਕਰਾ ਦਿੰਦੇ ਆ।
ਅੱਛਾ।
ਉਹ ਚੱਲ ਬੁੱਢੜੀਏ, ਬੈਠ ਗੱਡੀ 'ਚ।
ਆਹ ਗੱਲਾਂ ਗਲਤ ਆ ਜੈਲਦਾਰਾ।
ਉਹ ਚੱਲ ਕੋਈ ਨਹੀਂ, ਉਹੀ ਬਹਿ ਜਾ।